ਖੰਨਾ 'ਚ ਦੁੱਧ ਨੂੰ ਲੈ ਕੇ ਉਸ ਵੇਲੇ ਹੰਗਾਮਾ ਖੜਾ ਹੋ ਗਿਆ ਜਦੋਂ ਲੋਕਾਂ ਵੱਲੋਂ ਦੁੱਧ ਨੂੰ ਉਬਾਲਿਆ ਗਿਆ ਤਾਂ ਉਹ ਪਲਾਸਟਿਕ ਬਣ ਗਿਆ, ਜਿਸ ਦੇ ਚੱਲਦੇ ਇਲਾਕਾ ਨਿਵਾਸੀਆਂ ਤੇ ਸਮਾਜ ਸੇਵੀਆਂ ਨੇ ਇਕੱਠੇ ਹੋ ਕੇ ਜ਼ਿਲ੍ਹਾ ਸਿਹਤ ਅਧਿਕਾਰੀਆਂ ਨੂੰ ਸ਼ਿਕਾਇਤ ਦਿੱਤੀ। ਪਰ ਸ਼ਿਕਾਇਤ ਮਿਲਣ ਮਗਰੋਂ ਜਾਂਚ ਟੀਮ ਕਾਫੀ ਲੰਮਾ ਸਮੇਂ ਇੰਤਜ਼ਾਰ ਮਗਰੋਂ ਪਹੁੰਚੀ, ਜਿਹਦੇ ਚੱਲਦੇ ਲੋਕਾਂ ਨੇ ਗੁੱਸੇ ਦੇ ਵਿੱਚ ਨਾਅਰੇਬਾਜ਼ੀ ਕੀਤੀ ਅਤੇ ਦੁੱਧ ਵਾਲੇ ਭਾਈ ਨੂੰ ਵੀ ਉੱਥੇ ਰੋਕ ਕੇ ਰੱਖਿਆ। ਆਓ ਸਭ ਤੋਂ ਪਹਿਲਾਂ ਇਹਨਾਂ ਤਸਵੀਰਾਂ ਦੇ ਉੱਤੇ ਨਜ਼ਰ ਮਾਰਦੇ ਹਾਂ।
ਉਹ ਭਾਈ, ਤੇਰੇ ਜਿੰਨੇ ਦਾ ਉਹ ਪੈਸੇ ਦੇਵਾਂਗੇ ਜੇ ਤੇਰਾ ਦੁੱਧ ਸਹੀ ਹੋਇਆ।
ਤੇਰਾ ਦੁੱਧ ਸਹੀ ਹੋਇਆ, ਕੋਈ ਗੱਲ
ਠੀਕ ਹੈ ਨਾ? ਪੇਮੈਂਟ ਲੈ ਜੀ, ਚੱਕ ਲੈ ਜੀ, ਕੋਈ ਚੱਕਰ ਨਹੀਂ, ਖੜਾ ਰਹਿਣ ਦੇ।
ਤੇ ਵੰਡ ਦੇਣਾ ਉਹਨਾਂ ਨੂੰ ਪ੍ਰੋਬਲਮ ਆ ਜਾਣੀ ਹੈ ਤੇ ਉਹਨਾਂ ਨੂੰ ਹੋਰ ਦਿੱਕਤ ਆਊਗੀ। ਦੁੱਧ ਖਰਾਬ ਹੁੰਦਾ, ਅਸੀਂ ਮੰਨਦੇ ਹਾਂ ਦੁੱਧ ਖਰਾਬ ਹੁੰਦਾ,
ਗੋਲੀ ਦਾ ਦਾਣੇ ਜਿਹੇ ਬਣ ਜਾਂਦੇ ਹੁੰਦੇ ਨੇ, ਫਟ ਜਾਂਦਾ।
ਇਦਾਂ ਖਰਾਬ ਹੁੰਦਾ ਆ। ਇੱਕ ਮਿੰਟ, ਇੱਕ ਮਿੰਟ, ਆ ਆ ਪਲੀਜ਼ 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 ਪਲੀਜ਼, ਆ ਦੇਖਿਓ, ਆ ਦੇਖੋ, ਆ ਦੁੱਧ ਇਦਾਂ ਖਰਾਬ ਹੁੰਦਾ ਆ। ਆ ਆ ਆ ਦੇਖੋ ਯਾਰ, ਬੋਲੀ ਬੁਲਾਤੀ ਲੋਕਾਂ ਨੇ। ਨਹੀਂ, ਜਿਹੜੀ ਨਵੀਂ ਸੂਈ ਜਿਹੜੀ ਨਵੀਂ ਨਵੀਂ ਸੂਈ ਮੱਝ ਆ, ਉਹਦਾ ਤੁਸੀਂ ਉਹ ਪਾਤਾ ਵਿੱਚ।
ਐਵੇਂ ਥੋੜਾ ਹੁੰਦੀ ਆ ਗੋਲੀ। ਇਦਾਂ ਹੀ ਤਾਂ ਗੋਲੀ
ਹੁੰਦੀ ਜਿਹੜੀ ਰਬੜ ਵਾਂਗੂ। ਹਾਂ, ਬੋਲੀ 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 ਦੀ ਤਾਰ ਨਹੀਂ ਬਣਦੀ।
ਉਹ ਪੁਰਾਣੇ ਜਿੰਨੇ ਖੜੇ ਨੇ ਸਭ ਨੂੰ ਬੋਲੀ ਦੀ ਨੌਲੇਜ ਆ ਨਾਲੇ। ਪੁਰਾਣੇ ਜਿੰਨੇ ਵੀ ਨੇ
ਗੋਲੀਆਂ ਪੀਤੀਆਂ ਹੋਈਆਂ ਤਾਂ ਹੀ ਖੜੇ ਆ ਇੱਥੇ।
ਇਸ ਮਾਮਲੇ ਦੇ ਵਿੱਚ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਮਿਲਾਵਟੀ ਦੁੱਧ ਵੇਚਿਆ ਜਾ ਰਿਹਾ ਹੈ। ਇਸ ਤਰ੍ਹਾਂ ਮਿਲਾਵਟੀ ਦੁੱਧ ਵੇਚਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਉਹ ਉਹਨਾਂ ਦੀ ਜ਼ਿੰਦਗੀਆਂ ਦੇ ਨਾਲ ਖਿਲਵਾੜ ਕਰ ਰਹੇ ਨੇ। ਉੱਥੇ ਹੀ ਜਿਨ੍ਹਾਂ ਪਰਿਵਾਰ ਨੇ ਇਹ ਦੁੱਧ ਖਰੀਦਿਆ ਸੀ, ਉਹਨਾਂ ਨੇ ਵੀ ਦੱਸਿਆ ਕਿ ਆਖਰ ਉਹਨਾਂ ਨੂੰ ਕਿਵੇਂ ਪਤਾ ਲੱਗਿਆ ਕਿ ਦੁੱਧ ਨਕਲੀ ਹੈ।
हमने ना परसों लिया था दूध और मतलब रख दिया दूध आंटी के पास। हम आए नहीं थे। आंटी को बोला कि आप रख लेना दूध लेकर और घर में फ्रिज में रख दो, है ना। आंटी ने उबाली नहीं दी, बोला कि कोई बात नहीं, आप दे देना उबाली। और हमने जब उबाली दी, मतलब अगली सुबह उबाली दी, आंटी को बोला, आंटी देखना कि ख़राब हो गई दूध। आंटी बोल रहे हाँ। आंटी कह रहे कोई बात नहीं, बोली बना लेते हैं सब, वो पाकर, हाँ, गुड़ पाकर उबाली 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 देते थे। तो मतलब आंटी ने जब निकाला, वो रबड़ जैसे निकल रहा था।
दूध पहले भी फटा है कभी?
नहीं, मतलब हमने ना जब
हम तो जैसे कि लेना है तो लेके तुरंत पका देना था। ये पहली बार हमें पता लगी है। अगर हमें पहले पता होता तो हम पहले एक्शन इस पर लेते जरूर।
जैसे दूध फटता है तो क्या ऐसा होता है?
हाँ जी। नहीं, उसके तो दाने दाने से बन जाते हैं दूध के फटने के बाद। ये तो रबड़ की तरह खींच रहा है।
फैमिली में बता रही थी, दिक्कत भी आ रही है।
पेट में दर्द बताते हैं बच्चे, खुद मेरे पेट में दर्द होता है। मुझे डॉक्टर ने दूध बता रखा था तो मैं दूध पीती थी शाम के टाइम डेली।
तो उसमें दिक्कत आ रही है।
हाँ जी।
तो और क्या क्या दिक्कत आई है आपको?
बस पेट में दर्द, बच्चे दोनों तीनों, ऑपरेशन मेरा हुआ है, पर मुझे ये नहीं पता कि इसी की वजह से हुआ है या कोई और प्रॉब्लम है, पर दिक्कत तो है दूध से।
ऑपरेशन भी होता है? तो कभी शिकायत की दूध के बारे में?
नहीं, पहली बार मुझे पता लगी तो अभी बल्कि इन्होंने साथ दिया है कि इन्होंने बताया कि मैं बुला रहा हूँ किसी को तो दिखाना है, दूध चेक कराना है, मैंने इनको दिखाया।
तो क्या मांग करते हो?
बस मैं ये कहना चाहती हूँ कि ये जहर ना पिलाया जाए किसी को।
ਉੱਥੇ ਹੀ ਮੌਕੇ ਦੇ ਉੱਤੇ ਸਿਹਤ ਵਿਭਾਗ ਦੇ ਅਧਿਕਾਰੀ ਪਹੁੰਚੇ ਨੇ। ਉਹਨਾਂ ਨੇ ਇਸ ਮਾਮਲੇ ਨੂੰ ਲੈ ਕੇ ਕੀ ਕਿਹਾ, ਜ਼ਰਾ ਉਹ ਵੀ ਸੁਣਦੇ ਹਾਂ।
ਦੁੱਧ ਦੇ ਵਿੱਚ ਕੁਛ ਇੰਝ ਹੋਇਆ ਕਿ ਲੱਗਾ ਕਿ ਖਰਾਬ ਆ, ਉਹਦੇ ਰਿਗਾਰਡਿੰਗ ਅਸੀਂ ਅੱਜ ਕੰਪਲੇਂਟ ਦੇ ਬੇਸਿਸ ਤੇ ਇੱਥੇ ਸੈਂਪਲਿੰਗ ਕੀਤੀ ਆ, ਸੈਂਪਲ ਲੈ ਲਏ ਆ ਸਾਰੇ, ਤੇ ਜਿੱਥੋਂ ਇਹਨਾਂ ਦੁੱਧ ਲੈਂਦਾ ਉੱਥੇ ਵੀ ਆਪਾਂ ਚੱਲੇ ਆ।
ਸਰ, ਜਿਵੇਂ ਹੁਣ ਤੁਹਾਡੇ ਸਾਹਮਣੇ ਦੁੱਧ ਜਿਹੜਾ ਹੈ ਉਬਾਲਿਆ ਗਿਆ ਸੀ, ਦੁੱਧ ਫਟ ਗਿਆ ਸੀਗਾ, ਪਲਾਸਟਿਕ ਟਾਈਪ ਜਿਹੜੀ ਅੱਗ ਤੋਂ ਨਿਕਲਿਆ ਵਿੱਚੋਂ, ਕੀ ਦੱਸਦਾ?
ਹੂੰ ਹੂੰ ਇਹ ਹੁਣ ਲੈਬ ਹੀ ਚੈੱਕ ਕਰੇਗੀ, ਉਹਦਾ ਆਪਾਂ ਦੱਸ ਨਹੀਂ ਸਕਦੇ, ਪਰ ਜਿੱਥੋਂ ਇਹਨਾਂ ਦੁੱਧ ਲੈਂਦਾ ਆਪਾਂ ਉੱਥੇ ਵੀ ਚੈੱਕ ਕਰਾਂਗੇ।
ਸਰ, ਕਿਹੜੀ ਕਿਹੜੀ ਜਗ੍ਹਾ ਤੋਂ ਲੈ ਰਹੇ ਨੇ ਦੁੱਧ ਇਹ?
ਹਾਂਜੀ,
ਜਿਵੇਂ ਇਹਨਾਂ ਨੇ ਦੱਸਿਆ ਕਿ ਮਿਕਸ ਹੈ ਗਊਆਂ ਦੇ ਅਲੱਗ ਅਲੱਗ ਜਗ੍ਹਾ ਤੋਂ ਲੈ ਕੇ ਆਉਂਦਾ ਦੁੱਧ।
ਇਹਨਾਂ ਦੇ ਹਿਸਾਬ ਨਾਲ ਜਿਹੜੀ ਇਹਨਾਂ ਗੱਲ ਕਹੀ ਹੈ, ਉਹਦੇ ਇਹਨਾਂ ਕਿਹਾ ਕਿ ਆਪਾਂ ਵੱਧ ਰੇਟ ਦਾ ਦਿੰਨੇ ਆ, ਫਿਰ ਉਸ ਤੋਂ ਬਾਅਦ ਮਿਕਸ ਕਰਕੇ ਮਿਕਸ ਮਿਲਕ ਬਣਦਾ, ਪਰ ਇਹਨਾਂ ਦੀ ਗੱਲ ਵੱਲ ਨਹੀਂ ਆਪਾਂ ਜਾਣਾ, ਆਪਾਂ ਆਪਣੇ ਹਿਸਾਬ ਨਾਲ ਕੰਮ ਕਰਾਂਗੇ।
ਤਾਂ ਸਰ, ਪੋਸੀਬਲ ਹੈ ਕਿ ਪਲਾਸਟਿਕ ਟਾਈਪ ਬਣ ਸਕਦਾ ਦੁੱਧ ਫਟ ਕੇ?
ਨਹੀਂ, ਇਹ ਹੁਣ ਲੈਬ ਹੀ ਦੱਸੇਗੀ, ਆਪਾਂ ਇਹਦੇ ਤੇ ਕਮੈਂਟ ਨਹੀਂ ਮੈਂ ਕਰਨਾ ਚਾਹੁੰਦਾ। ਉਹ ਜੋ ਹੁਣ ਰਿਪੋਰਟ ਆਏਗੀ ਉਹ ਤੇ ਕਾਰਵਾਈ ਹੋਏਗੀ।
ਸਰ, ਇੱਕ ਗੱਲ ਵੈਸੇ ਵੀ ਇਹ ਖੰਨੇ ਦੀ ਕਈ ਵਾਰੀ ਸ਼ਿਕਾਇਤ ਕੀਤੀ ਹੈ ਉੱਥੇ ਔਰ ਚੈਕਿੰਗ ਵਾਸਤੇ ਵੀ ਅਪੀਲ ਕੀਤੀ ਗਈ ਹੈ, ਬਟ ਉੱਥੋਂ ਕੋਈ ਸਾਲ ਸਾਲ ਲੱਗ ਜਾਂਦੇ ਆ, ਚੱਕਰ ਕੀ ਹੈ?
ਨਹੀਂ, ਰਿਪੋਰਟ ਤੇ ਆ ਜਾਂਦੀ ਹੈ, ਰਿਪੋਰਟ ਤੇ ਪੰਦਰਾਂ ਦਿਨਾਂ 'ਚ ਹੀ ਆ ਜਾਣੀ ਹੈ।
ਨਹੀਂ, ਰਿਪੋਰਟ
ਹਾਂ,
ਕਦੇ ਰਿਜ਼ਲਟ ਨਿਕਲਿਆ ਫਿਰ ਤੁਸੀਂ ਜਿਹੜਾ ਹੈ ਜਿਹੜਾ ਡੁਪਲੀਕੇਟ ਦੁੱਧ ਦਾ ਕਦੇ ਤੱਕ ਕਦੇ
ਤੇ ਤਾਂ ਆ ਜਾਂਦੀ ਹੈ।
ਕਿਹੜੀ ਜਗ੍ਹਾ
ਅੱਜ ਤੱਕ ਕਦੇ ਜੇ ਇਹਦੇ ਸੈਂਪਲ ਭਰੇ ਗਏ ਨੇ, ਕੋਈ ਡੁਪਲੀਕੇਟ ਦੇ ਫੜਿਆ ਗਿਆ ਸਰ ਤੁਹਾਡੇ ਡਿਪਾਰਟਮੈਂਟ ਵੱਲੋਂ?
ਡੁਪਲੀਕੇਟ ਦਾ ਤਾਂ ਨਹੀਂ, ਪਨੀਰ ਪਨੂਰ ਤੇ ਸੈਂਪਲ ਫੇਲ ਹੋਇਆ, ਦੁੱਧ ਦੇ ਸਬ ਸਟੈਂਡਰਡ ਆ ਜਾਂਦੇ ਆ, ਕੋਈ ਇੰਜ ਬਈ ਬਿਲਕੁਲ ਨਕਲੀ ਨਕਲੀ ਵਾਲਾ ਕੋਈ ਕਨਸੈਪਟ ਅਜੇ ਤੱਕ ਤੇ ਨਹੀਂ ਆਇਆ।
ਹਾਂ ਸਰ, ਇੱਕ ਇਹਨਾਂ ਨੇ ਜਿਵੇਂ ਬੇਲ ਪਾਈ ਸੀ ਕੁਝ ਲੋਕਾਂ ਨੇ, ਜਿਹੜਾ ਹੈ ਸੰਸਥਾਵਾਂ ਨੇ, ਤੇ ਟਾਈਮ ਦਿੱਤਾ ਸੀਗਾ ਸਵੇਰੇ ਸਾਢੇ ਛੇ ਵਜੇ ਦਾ, ਇਹ ਬੰਦਾ ਸੱਤ ਵਜੇ ਫੜ ਵੀ ਲਿੱਤਾ ਗਿਆ ਲੋਕਾਂ ਵੱਲੋਂ, ਲੇਕਿਨ ਤੁਸੀਂ ਬਹੁਤ ਲੇਟ ਪਹੁੰਚੇ ਮੌਕੇ
ਉਹ ਫਿਰ ਆਉਣ 'ਚ ਫਿਰ ਆਉਣ ਆਉਣ ਦਾ ਵੇ ਲੱਗ ਹੀ ਜਾਂਦਾ ਟਾਈਮ ਥੋੜ੍ਹਾ ਬਹੁਤ ਲੱਗ।
ਤੇ ਸਰ, ਖੰਨਾ ਜਿਹੜੇ ਸਟਰੀਟ ਵੈਂਡਰਸ ਨੇ, ਉਹਨਾਂ ਵੱਲੋਂ ਜਿਹੜਾ ਚੈਕਿੰਗ, ਉਹਨਾਂ ਦੀ ਚੈਕਿੰਗ ਵਾਸਤੇ ਕਈ ਵਾਰੀ ਲੈਟਰ ਦਿੱਤੀਆਂ ਗਈਆਂ ਨੇ, ਈਮੇਲਸ ਵੀ ਪਾਈਆਂ ਗਈਆਂ, ਪਰ ਚੈਕਿੰਗ ਨਹੀਂ।
ਨਹੀਂ, ਅਸੀਂ ਤਾਂ ਰੈਗੂਲਰ ਕਰ ਦਿੰਦੇ, ਮੈਨੂੰ ਲੱਗਦਾ ਨਹੀਂ ਸ਼ਾਇਦ ਕੋਈ ਜੇ ਕੋਈ ਕੰਪਲੇਂਟ ਹੋਏਗੀ ਤੇ ਤੁਸੀਂ ਦੱਸ ਦਿਓ। ਪੈਂਡਿੰਗ ਮੈਨੂੰ ਲੱਗਦਾ ਖੰਨੇ ਦੀ ਤੇ ਨਹੀਂ ਹੋਣੀ ਸ਼ਾਇਦ, ਖੰਨੇ ਦੀ ਕੋਈ ਕੰਪਲੇਂਟ ਤੇ ਨਹੀਂ, ਖੰਨੇ ਦੀ ਤੇ ਨਹੀਂ ਹੋਣੀ ਸ਼ਾਇਦ।
ਖੰਨੇ ਕਿੰਨੀ ਕੁ ਦੇਰ ਬਾਅਦ ਚੈੱਕ ਕਰਨੀ ਹੈ ਜੀ?
ਅਸੀਂ ਤਾਂ ਰੈਗੂਲਰ ਕਰਦੇ ਹੀ ਰਹਿੰਦੇ ਹਾਂ, ਰੈਗੂਲਰ ਹੀ ਕਰਦੇ ਰਹਿੰਦੇ ਹਾਂ।
ਹਾਂਜੀ, ਤਕਰੀਬਨ ਜ਼ਿਆਦਾਤਰ ਗਲੀਆਂ ਮੁਹੱਲਿਆਂ 'ਚ ਟੈਂਪੂ ਜਾਂ ਫੋਰ ਵੀਲਰ ਲੈ ਕੇ ਉੱਥੇ ਦੁੱਧ ਪਾਈ ਜਾਂਦੇ ਵਿਚਾਰੇ।
ਹਾਂ, ਅਸਲ 'ਚ ਇਹ ਆ ਨਾ, ਹੁਣ ਆਪਾਂ ਰੈਂਡਮਲੀ ਚੈੱਕ ਕਰਨਾ, ਸਾਡੇ ਕੋਲ ਇਹ ਹੁਣ ਜਿਵੇਂ ਪਿੰਨ ਪੁਆਇੰਟ ਹੋ ਗਿਆ ਤੇ ਪਿੰਨ ਪੁਆਇੰਟ ਚੀਜ਼ ਹੋ ਗਈ ਨਾ, ਸਾਨੂੰ ਕੋਈ ਇਨਫੋਰਮੇਸ਼ਨ ਮਿਲਿਆ ਉਹ ਤਾਂ ਪਿੰਨ ਪੁਆਇੰਟ ਹੋ ਗਈ, ਨਹੀਂ ਤੇ ਅਸੀਂ ਤਾਂ ਆਪਾਂ ਰੈਂਡਮਲੀ ਚੈੱਕ ਕਰਨਾ ਹੁੰਦਾ।
ਨਹੀਂ ਕੋਈ ਫੜਿਆ ਨਹੀਂ ਕੋਈ।
ਪਰ ਜਿਵੇਂ ਤੁਸੀਂ ਲੁਧਿਆਣੇ ਬੈਠੇ ਹੋ, ਉੱਥੋਂ ਆਉਣ ਨੂੰ ਵੀ ਟਾਈਮ ਲੱਗ ਜਾਂਦਾ, ਖੰਨੇ ਕੋਈ ਟੀਮ ਨਹੀਂ ਹੈਗੀ ਤੁਹਾਡੀ?
ਨਹੀਂ, ਸਾਡਾ ਉੱਥੋਂ ਆਣੀ ਲੁਧਿਆਣੇ ਤੋਂ ਹੀ ਆ। ਹਾਂ, ਇਹ ਥੋੜ੍ਹਾ ਜਿਹਾ ਹੁੰਦਾ।
ਤੇ ਖੰਨੇ ਜਿਵੇਂ ਹੁਣ ਕਾਫੀ ਪਿੰਡ ਲੱਗਦੇ ਨੇ, ਸ਼ਹਿਰ ਵੱਡਾ ਹੈ ਕਾਫੀ ਹੈ, ਇੰਨੀ ਜਨਤਾ ਜਿਹੜੀ।
ਹਾਂ, ਲੁਧਿਆਣਾ ਹੈ ਕਾਫੀ ਵੱਡਾ, ਪਰ ਥੋੜ੍ਹਾ ਜਿਹਾ ਚਲੋ ਹੁਣ ਹੌਲੀ ਹੌਲੀ ਹੋ ਜਾਏਗਾ ਇੰਪਰੂਵਮੈਂਟ। ਜਦੋਂ ਕੋਈ
ਸਰ, ਜੇ ਸੈਂਪਲ ਫੇਲ ਹੁੰਦਾ ਕਿਸੇ ਵਪਾਰੀ ਦਾ, ਫਿਰ ਅੱਗੇ ਕੀ ਹੈ ਕਿ ਇਹਦਾ ਪਤਾ ਕੀ ਸਜ਼ਾ ਹੁੰਦੀ ਹੈ, ਕਿ ਕੀ ਕੀਤਾ ਜਾਵੇ?
ਸੈਂਪਲ ਵੇਖੋ ਜੀ, ਦੋ ਕੈਟਾਗਰੀਆਂ 'ਚ ਫੇਲ ਹੋ ਸਕਦਾ, ਜਾਂ ਤੇ ਜੇ ਅਨਸੇਫ, ਅਨਸੇਫ ਅਜੇ ਵੀ ਬਿਲਕੁਲ ਖਾਣ ਪੀਣ ਯੋਗ ਹੀ ਨਹੀਂ ਹੈਗਾ, ਅਨਸੇਫ ਆ ਗਿਆ, ਫਿਰ ਉਹਦੇ 'ਚ ਤੇ ਲੱਗੇਗਾ ਅਦਾਲਤੀ ਕੇਸ। ਅਦਾਲਤ ਦੇ ਵਿੱਚ ਇਹਨਾਂ ਦੀ ਬਕਾਇਦਾ ਜ਼ਮਾਨਤਾਂ ਹੋਣਗੀਆਂ, ਫਿਰ ਦੋ ਚਾਰ ਸਾਲ, ਪੰਜ ਸਾਲ ਜਿੰਨਾ ਕੇਸ ਚੱਲਦਾ ਚੱਲੇਗਾ। ਤੇ ਜੇ ਦੂਜੀ ਕੈਟਾਗਰੀ ਹੈ, ਉਹਦੇ 'ਚ ਆ ਜਾਂਦਾ ਵੀ ਕਿਸੇ 'ਚ ਫੈਟ ਘੱਟ ਆ, ਕਿਸੇ 'ਚ ਐਸ ਐਨ ਐਫ ਘੱਟ ਆ, ਉਹ ਸਬ ਸਟੈਂਡਰਡ ਆ ਗਈ ਜੀ। ਤੇ ਉਹਦੇ ਵਿੱਚ ਫਿਰ ਆਪਣੇ ਇੱਥੇ ਏਡੀਸੀ ਮੈਡਮ ਇਹਨਾਂ ਦੇ ਇੱਥੇ ਅਦਾਲਤ 'ਚ ਕੇਸ ਲੱਗਦਾ, ਉਹਨਾਂ ਫਾਈਨ ਕਰਨਾ ਹੁੰਦਾ।
ਸਰ, ਜਿਹੜੇ ਦੁੱਧ ਢੋਲਾਂ ਵਾਲੇ ਵੀ ਹੁੰਦੇ ਨੇ, ਇਹਨਾਂ ਦਾ ਕੋਈ ਸਮਾਂ ਵੀ ਹੁੰਦਾ ਵੀ ਇੰਨੇ ਵਜੇ ਤੱਕ ਆਪਾਂ ਜਿਹੜਾ ਹੈ ਦੁੱਧ ਪਾ ਸਕਦੇ ਹਾਂ?
ਨਹੀਂ, ਇਹ ਤੇ ਵੇਖੋ ਹੁਣ ਇੱਥੇ ਇੰਡੀਆ ਦੇ ਵਿੱਚ ਤੇ ਫਿਰ ਇਹ ਸਿਸਟਮ ਹੈ ਕਿ ਦੁੱਧ ਹੀ ਦਿੰਦੇ ਆ ਜਾਂ ਇੱਥੇ ਤੇ ਇੰਜ ਆ।
ਸਰਕਾਰੀ ਤੌਰ ਤੇ ਮਤਲਬ ਕੋਈ ਇਸ ਤਰ੍ਹਾਂ ਨਹੀਂ ਹੈ ਵੀ ਟਾਈਮ ਸਮਾਂ ਵੀ ਇੰਨੇ ਤੋਂ ਉੱਪਰ ਨਹੀਂ ਪੈਂਦਾ?
ਨਹੀਂ, ਅਸੀਂ ਇਹਨਾਂ ਨੂੰ ਇਹ ਨਹੀਂ ਕਹਿ ਸਕਦੇ ਤੁਸੀਂ ਦਸ ਵਜੇ ਤੱਕ ਵੰਡੋ, ਗਿਆਰਾਂ ਤੱਕ ਵੰਡੋ, ਇਹ ਇਹਨਾਂ ਦੀ ਹੁਣ ਇਹਨਾਂ ਤੇ।
ਖੈਰ ਦੇਖਿਆ ਜਾਵੇ ਤਾਂ ਲਗਾਤਾਰ ਦੁੱਧ, ਪਨੀਰ, ਖੋਏ ਅਜਿਹੀਆਂ ਚੀਜ਼ਾਂ 'ਚ ਮਿਲਾਵਟ ਕਰਕੇ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ, ਜਿਹਦੇ ਚੱਲਦੇ ਹੁਣ ਲੋਕਾਂ ਦਾ ਕਹਿਣਾ ਹੈ ਕਿ ਸਿਹਤ ਵਿਭਾਗ ਨੂੰ ਇਸ ਵੱਲ ਸਖਤ ਐਕਸ਼ਨ ਲੈਣਾ ਚਾਹੀਦਾ ਹੈ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।